ਲਓ ਜੀ, ਚੰਗੀ ਪਲੀ ਪਲੋਸੀ ਹੈ ਭਰਾ। ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਖੁਦ ਲਾ ਸਕਦੇ ਹੋ ਭਰਾ, ਥਣ ਥੁਣ ਬਹੁਤ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੇਖਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਸੂਣ ਵਾਲੀ ਮੱਝ ਵਿਕਾਊ ਆ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਜੀਮੀਦਾਰ ਭਰਾ, ਘਰ ਦੀ ਮੱਝ ਆ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਜੀ ਤੋਂ। ਬਾਈ ਦਾ ਨੰਬਰ ਲਿਖਾਂਗੇ ਟਾਈਟਲ 'ਚ। ਜਦੋਂ ਸੇਲ ਹੋ ਗਈ ਭਰਾ ਆਪਾਂ ਉਦੋਂ ਨੰਬਰ ਲਿਖ ਦਿੰਦੇ ਹੁੰਦੇ ਵੀ ਸੇਲ ਹੋ ਗਈ। ਕਈ ਭਰਾ ਮੈਨੂੰ ਫੋਨ ਲਾਉਣ ਲੱਗ ਜਾਂਦੇ ਆ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ।
ਨਾਮ ਵੀਰ ਜੀ ਆਪਣਾ?
ਵੀਰ ਜੀ ਨਾਮ ਹਰਤੇਜ ਸਿੰਘ ਜੀ, ਪਿੰਡ ਸੇਖਾ ਜੀ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ। ਹਾਂਜੀ, ਠੀਕ ਆ। ਮੱਝ ਦੀ ਜਾਣਕਾਰੀ ਦਿਓ, ਕਿਵੇਂ ਸੂਈ ਹੈ?
ਮੱਝ ਤੀਜੇ ਸੂਏ ਸੂਣਾ ਜੀ, ਘਰ ਦੀ ਝੋਟੀ ਤੀ, ਘਰ ਦੀ ਪਾਲੀ ਵੀ ਹੈ ਜੀ।
ਘਰੇ ਪਾਲੀ ਵੀ ਆਪਣੀ? ਠੀਕ ਆ। ਦੁੱਧ ਬਾਈ ਕਿੰਨਾ ਕੁ ਸੀ ਪਿਛਲੇ ਸੂਏ?
ਦੁੱਧ ਤੇਰਾਂ ਲੀਟਰ ਦੀ ਜੀ ਪਿਛਲੇ ਸੂਏ।
ਪਿਛਲੇ ਸੂਏ ਤੇਰਾਂ ਲੀਟਰ।
ਹਾਂਜੀ ਸਰ।
ਤੇ ਦਿਨ ਵੀਰੇ ਕਿੰਨੇ ਕ ਬਾਕੀ ਹੈ?
ਦਿਨ ਬਸ ਇੱਕ ਦੋ ਦਿਨ ਲਊ ਜੀ, ਕੱਲ ਕੁੱਲ ਨੂੰ ਸੂਪੂ ਜਾਂ ਪਰਸੋਂ।
ਕੱਲ ਨੂੰ ਪਰਸੋਂ ਨੂੰ ਦਿਨ ਊਂ ਪੂਰੇ ਹੋਏ ਵੇ ਕਿ ਮੈਂ ਇੱਕ ਦੋ ਦਿਨ ਉੱਪਰ ਦੀ ਵੀ ਲਿਖਾ ਦੀ ਆ।
ਪੂਰੇ ਹੋਏ ਗਏ ਜੀ? ਹਾਂ, ਦਿਨ ਹਾਂਜੀ, ਉੱਪਰ ਦੀ ਲਈ ਜਾਂਦੇ।
ਲਓ ਜੀ, ਚੈੱਕ ਕਰ ਸਕਦੇ ਹੋ, ਥਣ ਕਰਮਾਂ ਵਾਲੀ ਦੇ ਇੱਧਰਲੀ ਸਾਈਡ ਲਾਉਣ ਲੱਗ ਗਈ ਦੁੱਧ। ਠੀਕ ਹੈ ਜੀ, ਤੋਰ ਦੋ ਭਰਾ। ਲਓ ਜੀ, ਬਾਕੀ ਥੋੜਾ ਤੇ ਢਿੱਲਾਂ ਢੁੱਲਾਂ ਕਾਫੀ ਪਈਆਂ ਕਰਮਾਂ ਵਾਲੀ ਦੇ।
ਤੋਰੀ ਮਾੜੀ ਹੈ ਜੀ।
ਲਓ ਜੀ, ਬਾਕੀ ਇੱਧਰਲੀ ਸਾਈਡ ਵੀ ਤੋਰ ਦੇ, ਤੋਰ ਦੇ, ਚੱਲ ਚੱਲ। ਲਓ ਜੀ, ਚੰਗੀ ਪਲੀ ਪਲੋਸੀ ਹੈ ਭਰਾ। ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਖੁਦ ਲਾ ਸਕਦੇ ਹੋ ਭਰਾ, ਥਣ ਥੁਣ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਦੇ। ਲਓ ਜੀ, ਕੱਦ ਬੈੱਡ ਸੋਹਣਾ। ਲਓ ਜੀ, ਘਰ ਦੀ ਮੱਝ ਆ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਜੀਮੀਦਾਰ ਭਰਾ, ਬੰਦ ਜੀ, ਬੰਦ ਉੱਥੇ ਬੰਦ। ਲਓ ਜੀ, ਘਰੇਲੂ ਪਸ਼ੂ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਠੀਕ ਹੈ ਜੀ, ਖੇਤਾਂ 'ਚ ਘਰ ਆ ਬਾਈ ਦਾ। ਠੀਕ ਹੈ ਜੀ। ਹਾਂਜੀ ਬਾਈ, ਰੇਟ ਕੀ ਹੈ ਜੀ ਇਹਦਾ?
ਰੇਟ ਇੱਕ ਲੱਖ ਵੀਹ ਹਜ਼ਾਰ ਮੰਗਦੇ ਜੀ ਇਹਦਾ।
ਹੋਰ ਮਾਣ ਤਾਣ ਹੋ ਜੂ ਮਾੜਾ ਮੋਟਾ?
ਮਾੜਾ ਮੋਟਾ ਕਰ ਲਾਂਗੇ ਜੀ, ਬਸ ਬਾਹਲਾ ਨਹੀਂ।
ਠੀਕ ਆ, ਇੱਕ ਲੱਖ ਵੀਹ ਹਜ਼ਾਰ ਰੁਪਏ ਭਰਾ ਰੇਟ ਆ।
ਜਾਇਜ਼ ਹੀ ਮੰਗਿਆ ਵੀਰੇ।
ਠੀਕ ਆ, ਬਾਈ ਕਹਿੰਦਾ ਜਾਇਜ਼ ਹੀ ਮੰਗਿਆ, ਕੋਈ ਜ਼ਿਆਦਾ ਨਹੀਂ ਮੰਗਿਆ। ਠੀਕ ਆ ਨਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ। ਠੀਕ ਆ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.